ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਨੀ ਪਛੇਤੀਆਂ ਕਣਕਾਂ ਦੀ। ਪਛੇਤੀ ਕਣਕ ਨਰਮੇ ਵਾਲੀ ਵੀ ਹੋ ਸਕਦੀ, ਪਛੇਤੀ ਕਣਕ ਕਮਾਦ ਵਾਲੀ ਵੀ ਹੋ ਸਕਦੀ ਆ, ਪਛੇਤੀ ਕਣਕ ਮਟਰ ਵਾਲੀ ਵੀ ਹੋ ਸਕਦੀ, ਆਲੂ ਵਾਲੀ ਵੀ ਹੋ ਸਕਦੀ, ਫਲਾਸ ਬੀਨ, ਬੀਨਜ਼ ਵਾਲੀ ਵੀ ਹੋ ਸਕਦੀ ਆ। ਜਿਸ ਖੇਤ ਦੇ ਵਿੱਚ ਮੈਂ ਖਲੋਤਾ, ਇਹ ਪਛੇਤੀ ਕਣਕ ਹੈ, ਨਿਸਰਨ ਡਈ ਆ, ਨਿਸਰ ਆਈ ਆ ਤੇ ਬਹੁਤ ਸਾਰੇ ਪਲਾਂਟਸ ਹਾਲੇ ਜਿਹੜੇ ਸਾਈਡ ਤੋਂ ਫੁਟਾਰਾਂ ਫੁੱਟਦੀਆਂ ਛੋਟੀਆਂ, ਉਹ ਹਾਲੇ ਨਿਸਰਨ ਡਈਆਂ, ਜਿਸ ਤਰ੍ਹਾਂ ਇਹ ਛੋਟੀਆਂ ਫੁਟਾਰਾਂ ਥੱਲੇ ਵਾਲੀਆਂ। ਕਿਸਾਨ ਦੋਸਤੋ, ਐਸ ਸਟੇਜ ਦੀ ਕਣਕ ਨੂੰ ਤੁਸੀਂ ਜਾ ਕੇ ਵਾਚ ਕਰੋ ਵੀ ਮੱਛਰ ਤੇਲਾ ਹੈਗਾ ਕਿ ਨਹੀਂ ਹੈਗਾ। ਜਿੱਥੋਂ ਤੱਕ ਮੇਰਾ ਖਿਆਲ ਆ, ਇਹ ਸ਼ਾਇਦ 826 variety, I am not sure, ਮੈਨੂੰ ਲੱਗਦਾ ਹੈ ਵੀ 826 ਵੈਰਾਈਟੀ ਹੈ ਇਹ। ਇਹਦੇ ਵਿੱਚ ਅਸੀਂ ਵਾਚ ਕਰ ਰਹੇ ਸੀ, ਸਾਨੂੰ ਕਿਤੇ ਕਿਤੇ ਯੈਲੋ ਰੈਸਟ ਨਜ਼ਰ ਆਈ ਆ। ਕੈਮਰਾਮੈਨ ਸਾਹਿਬ, ਆਹ ਮੈਂ ਪੱਤੇ ਕੁਛ ਫੜਨ ਲੱਗਾ ਜੇ। ਜਿਸ ਤਰ੍ਹਾਂ ਕਿਸਾਨ ਦੋਸਤੋ, ਆਹ ਇੱਕ ਪੱਤਾ ਹੈ, ਆਹ ਵੇਖ ਰਹੇ ਬਾਈ ਜੀ, ਵੇਖਿਓ, ਵੇਖ ਗਈ ਹੈ ਇਹਦੀ ਬੈਕ ਸਾਈਡ, ਠੀਕ ਹੈ, ਹੋ ਗਿਆ ਵੀ।
ਹਾਂਜੀ।
ਇਹ ਫਿਰ ਦੁਬਾਰੇ ਤੋਂ ਫਿਰ ਫਰੰਟ ਸਾਈਡ। ਕਿਸਾਨ ਦੋਸਤੋ, ਪਛੇਤੀਆਂ ਕਣਕਾਂ ਦੇ ਵਿੱਚ ਬਹੁਤ ਥਾਈਂ ਸਾਨੂੰ ਪਰਸੋਂ ਚੌਥ ਅਸੀਂ ਦੇਖਣ ਗਏ ਸੀ ਤੇ ਸਿੰਪਟਮ ਨਜ਼ਰ ਆਏ ਸੀ ਵੀ ਯੈਲੋ ਰੈਸਟ ਆ ਗਈ ਹੈ ਤੇ ਐਸ ਖੇਤ ਦੇ ਵਿੱਚ ਸਾਨੂੰ ਯੈਲੋ ਰੈਸਟ ਮਿਲ ਗਈ ਹੈ। ਦੇਖਿਆ ਬਾਈ ਜੀ?
ਹਾਂਜੀ।
ਸੋ ਜਿਹੜੇ ਪਛੇਤੀ ਕਣਕ ਹੈ, ਜਿਹੜੀ ਹਾਲੇ ਇਸ ਤਰ੍ਹਾਂ ਦੀ ਆ, ਨਿਕਲ ਰਹੀ ਆ ਜਾਂ ਜਸਟ ਹਾਲੇ 5-4 ਦਿਨ ਪਹਿਲਾਂ ਨਿਕਲਿਆ ਹੀ ਆ ਸਿੱਟਾ, ਇਹਨਾਂ ਖੇਤਾਂ ਦੇ ਵਿੱਚ ਤੁਸੀਂ ਜਾ ਕੇ ਚੈੱਕ ਕਰੋ ਵੀ ਤੁਹਾਡੇ ਖੇਤਾਂ ਦੇ ਵਿੱਚ ਯੈਲੋ ਰੈਸਟ ਆਈ ਤੇ ਨਹੀਂ। ਜੇ ਨਹੀਂ ਆਈ ਤੇ ਬੱਲੇ ਬੱਲੇ ਆ, ਜੇ ਆਈ ਆ ਤੇ ਮੱਛਰ ਤੇਲਾ ਵੀ ਉੱਡਦਾ ਨਜ਼ਰ ਆ ਰਿਹਾ ਹੈਗਾ ਹੈ। ਤੇ ਐਸ ਸਟੇਜ ਦੀ ਕਣਕ ਨੂੰ ਜੇ ਤੁਸੀਂ ਫੰਗੀਸਾਈਡ ਤੇਲੇ ਵਾਲੇ ਦੇ ਨਾਲ ਕੋਈ PGR ਪਾ ਦਿਓ, ਤਾਕਤ ਵਾਲਾ ਪ੍ਰੋਡਕਟ ਪਾ ਦਿਓ ਤੇ ਝਾੜ ਦੇ ਵਿੱਚ ਵਾਧਾ ਕੋਈ ਰੋਕ ਹੀ ਨਹੀਂ ਸਕਦਾ। ਜਿੰਨਾ ਕੋ ਮਰਜ਼ੀ ਝੂਠਾ ਦਾਅਵਾ ਕਰੀ ਜਾਵੇ ਵੀ ਅਸੀਂ ਤੇ ਪਾਇਆ ਹੀ ਕੁਛ ਨਹੀਂ ਜੀ, ਸਾਡੀਆਂ ਕਣਕਾਂ ਓਨੀਆਂ ਹੀ ਨਿਕਲਦੀਆਂ। ਕਣਕ ਇਹ ਭਰੀ ਹੈ ਜ਼ਿਮੀਂਦਾਰ ਨੇ। ਸੋ ਕਿਸਾਨ ਦੋਸਤੋ, ਸਾਰੀਆਂ ਚੀਜ਼ਾਂ ਖੇਤ ਦੇ ਵਿੱਚ ਚੈੱਕ ਕਰਨ ਤੋਂ ਬਾਅਦ ਚ ਜਿਹੜੀਆਂ ਪੈਲੀਆਂ, ਜਿਹੜਿਆਂ ਖੇਤਾਂ ਨੇ ਹਾਲੇ 30-35 ਦਿਨ ਵੀ ਨਹੀਂ ਪੱਕਣਾ, ਯਾਨੀ ਕਿ ਅੱਧ ਮਾਰਚ ਆ ਗਿਆ, 15 ਹੋ ਗਈ ਹੈ, ਅਪ੍ਰੈਲ 15 ਤੋਂ ਬਾਅਦ ਚ ਵਾਢੀਆਂ ਸ਼ੁਰੂ ਹੁੰਦੀਆਂ। ਅਪ੍ਰੈਲ 15 ਤੋਂ ਬਾਅਦ ਚ ਵੀ ਵਾਢੀ ਥੋੜ੍ਹੀ ਰੇਤਲੀ ਪੈਲੀ ਚ ਪਹਿਲਾਂ ਸ਼ੁਰੂ ਹੁੰਦੀ ਹੈ, ਜਰਾਂਦ ਵਾਲੀਆਂ ਪੈਲੀਆਂ ਚ 5-4 ਦਿਨ ਹੋਰ ਲੰਘ ਜਾਂਦੇ ਆ। ਯਾਨੀ ਕਿ ਗੇਤੀ ਤੋਂ ਗੇਤੀ ਕਣਕ ਵੀ ਹਾਲੇ ਇੱਕ ਮਹੀਨਾ ਲੈਂਦੀ ਹੈ। ਜੇ ਤੁਹਾਨੂੰ ਆਪਣੇ ਤੁਹਾਡੇ ਖੇਤ ਦੇ ਵਿੱਚ ਰੈਸਟ ਨਜ਼ਰ ਆਵੇ ਜਾਂ ਤੇਲਾ ਚੇਪਾ ਨਜ਼ਰ ਆਵੇ, ਮੱਛਰ ਉੱਡਦੇ ਨਜ਼ਰ ਆਉਣ, ਤੇ ਤੁਸੀਂ ਢੋਲੀ ਲੈ ਕੇ ਆਪਣੇ ਖੇਤ ਦੇ ਬੰਨੇ ਜਾ ਸਕਦੇ ਜੇ, ਜਿਹੜੀ ਕਣਕ ਤੁਹਾਡੀ ਹਲੇ ਮਹੀਨਾ ਲੈਂਦੀ ਹੈ। ਜੇ ਨਹੀਂ ਜਾਪਦਾ, ਨਾ ਜਾਇਓ, ਕੋਈ ਲੋੜ ਨਹੀਂ, ਕਿਉਂਕਿ ਉਹਨੇ ਹਫ਼ਤੇ ਦੇ ਵਿੱਚ ਵਿੱਚ ਹੀ ਥੋੜ੍ਹੀ ਲਾਲਗੀ ਮਾਰ ਜਾਣੀ ਹੈ ਤੇ ਫਿਰ ਇਹਨਾਂ ਚੀਜ਼ਾਂ ਨੇ ਉਹ ਪਾਸੇ ਜਾਣਾ ਹੀ ਨਹੀਂ ਹੈ। ਚੈੱਕ ਜ਼ਰੂਰ ਕਰਿਓ। ਤੇ ਜਿਹੜੀਆਂ ਪਛੇਤੀਆਂ ਕਣਕਾਂ, ਜਿਹੜੀਆਂ 35 ਤੋਂ 45, 50 ਦਿਨ ਜਾਂ ਹਾਲੇ ਵੱਧ ਵੀ ਲੈਂਦੀਆਂ ਪੱਕਦੀਆਂ, ਜਿਹੜੀਆਂ ਜਨਵਰੀ 15 ਦੇ ਲਾਗੇ ਬੀਜੀਆਂ, 13 ਜਨਵਰੀ, 10 ਜਨਵਰੀ, 5 ਜਨਵਰੀ, ਦਸੰਬਰ 25 ਨੂੰ ਬੀਜੀਆਂ ਪਛੇਤੀਆਂ ਕਣਕਾਂ, ਕਿਉਂਕਿ ਇਹਦੇ ਵਿੱਚ ਹਾਲੇ ਬਹੁਤ ਸਾਰੀਆਂ ਅਜੇ ਛੋਟੀਆਂ ਫੁਟਾਰਾਂ ਵਾ ਜਿਨ੍ਹਾਂ ਨੇ ਸਿੱਟੇ ਕੱਢਣੇ ਆ। ਐਸ ਸਟੇਜ ਦੀ ਕਣਕ ਆ, ਸਿੱਟਾ ਨਿਕਲਿਆ, ਸਿੱਟਾ ਨਿਕਲਿਆ, ਛੋਟਾ ਜਿਹਾ ਸਿੱਟਾ ਨਿਕਲ ਰਿਹਾ, ਇਹਦੇ ਵਿੱਚੋਂ ਸਿੱਟਾ ਹਾਲੇ ਨਿਕਲਣਾ, ਪਛੇਤੀ ਕਣਕ ਹੈ। ਇਹਨਾਂ ਖੇਤਾਂ ਨੂੰ ਵਾਚ ਕਰੋ। ਇੱਕ ਪਾਈਆ ਟੈਬੂਕੋਨਾਜ਼ੋਲ ਲਿਕਵਿਡ EC ਜਾਂ ਇੱਕ ਪਾਈਆ ਟੈਬੂਕੋਨਾਜ਼ੋਲ SC ਜਾਂ ਇੱਕ ਪਾਈਆ ਟੈਬੂਕੋਨਾਜ਼ੋਲ WDG, ਇਹ ਕਣਕ ਦੇ ਤਿੰਨਾਂ ਫੰਗੀਸਾਈਡਾਂ 'ਚ ਕੋਈ ਇੱਕ ਫੰਗੀਸਾਈਡ ਲੈ ਲੈਣਾ, ਕੰਬੀਨੇਸ਼ਨ 'ਚ ਕਰਨਾ ਹੈ ਤੇ ਸਭ ਨੂੰ ਸਸਤਾ ਇਸ ਵੇਲੇ ਤੁਹਾਡੇ ਹੱਥ 'ਚ ਆਊਗਾ ਅਜੋਕਸੀ ਟੈਬੂ, ਜਿਹੜਾ ਤੁਹਾਨੂੰ ਮਾਰਕੀਟ ਦੇ ਵਿੱਚ ਕੋਈ 1100 ਤੋਂ ਲੈ ਕੇ ਤੇ 1500, 1550 ਤੱਕ ਬੜੀਆਂ ਬੜੀਆਂ ਵਧੀਆ ਕੰਪਨੀਆਂ ਦੇ ਆ ਜਾਣੇ ਆ। ਉਸ ਤੋਂ ਬਾਅਦ ਸਿਰਫ ਦੋ ਚਾਰ ਕੰਪਨੀਆਂ ਰਹਿ ਜਾਂਦੀਆਂ ਬਾਏ ਨੇਮ ਕਸਟੋਡੀਆ ਟੈਬ, ਜਿਨ੍ਹਾਂ ਦੇ ਰੇਟ ਲਗਭਗ 22, 2300, 2400 ਦੇ ਲਾਗੇ ਬੰਨੇ, ਉਹ ਤੋਂ ਤਾਂ ਕੋਈ ਨਹੀਂ ਹੈਗਾ। ਉਹਨਾਂ ਚੀਜ਼ਾਂ ਚੋਂ ਚੌਂ ਚੋਂ ਇੱਕ ਪਾਈਆ ਫੰਗੀਸਾਈਡ ਲੈ ਲੈਣਾ, ਥਾਇਮਥੌਕਸਮ ਮਿਲ ਜੇ ਤੇ 70 ਗ੍ਰਾਮ ਲੈ ਲੈਣਾ ਤੁਸੀਂ ਦਾਣੇਦਾਰ। ਇੱਕ ਆਉਂਦਾ FS ਥਾਇਮਥੌਕਸਮ, ਕਿਸਾਨ ਦੋਸਤੋ, ਉਹ ਹੁੰਦਾ ਤੇ ਹੈਗਾ ਸੀਡ ਟਰੀਟਮੈਂਟ ਲਈ, ਪਰ ਤੇਲਾ ਚੇਪਾ ਕੰਟਰੋਲ ਕਰਦਾ। ਉਹਨੂੰ ਵੀ ਤੁਸੀਂ 50 ਤੋਂ 70 ml ਆਪਣੇ ਖੇਤ 'ਚ ਤੇਲਾ ਰੋਕਣ ਲਈ, ਚੇਪਾ ਰੋਕਣ ਲਈ ਪਾ ਸਕਦੇ ਜੇ। ਇੱਕ ਆਉਂਦਾ ਹੈ ਇਮੀਡਾਕਲੋਪ੍ਰਾਈਡ 70% WG, WDG formulation ਆਪਾਂ ਕਹਿ ਦਿੰਦੇ ਆ, ਉਹ ਵੀ ਤੁਸੀਂ 25 ਤੋਂ 30 ਗ੍ਰਾਮ ਆਪਣੇ ਖੇਤ ਦੇ ਵਿੱਚ ਤੇਲੇ ਚੇਪੇ ਰੋਕਣ ਨੂੰ ਪਾ ਸਕਦੇ ਜੇ। ਹੁਣ ਮਸਲਾ ਵੀ ਐਸ ਸਟੇਜ ਦੀ ਕਣਕ ਨੂੰ ਜੇ ਕਿਤੇ ਤੁਸੀਂ ਮੇਰੇ ਆਖੇ ਲੱਗ ਕੇ ਪਾਈਆ ਕੁ ਅਮੀਨੋ ਐਸਿਡ ਫਲੇਮਬਰਗ ਜਾਂ ਸਮਰਾਟ ਪਲੱਸ ਜਾਂ ਸਾਗਾਰੀਕਾ ਜਾਂ ਮਤਲਬ ਕੀ ਆ ਪ੍ਰੀਵੀ ਦਾ ਪ੍ਰੋਡਕਟ ਹਰਿਆ ਜਿਹਾ ਪ੍ਰੀਵਿਡ, ਇਹ ਚਾਰ, ਜਾਂ ਤੁਸੀਂ ਐਸ ਸਟੇਜ ਦੀ ਕਣਕ ਨੂੰ ਕੋਈ ਪੋਟਾਸ਼ ਬੇਸ ਪ੍ਰੋਡਕਟ ਲੀਜੈਂਟ ਜਾਂ ਲਾਲਗਿਰੀ ਜਾਂ 0946 ਜਾਂ ਕਿਸੇ ਚੰਗੀ ਕੰਪਨੀ ਦਾ ਲਿਕਵਿਡ, ਤੁਸੀਂ ਉਹ ਹਾਰਡਕੋਰ ਕੈਮੀਕਲ ਫਰਟੀਲਾਈਜ਼ਰ ਵੱਲ ਨਹੀਂ ਜਾਣਾ ਜਿਹੜਾ 0050 ਜਾਂ 13045, ਉਹਨਾਂ ਦੀ ਸੋਲਿਬਿਲਿਟੀ ਕਿਸਾਨ ਵੀਰੋ ਬਹੁਤ ਘੱਟ ਹੈ। ਪੋਟਾਸ਼ਾਂ ਲਿਕਵਿਡ ਦੇ ਵਿੱਚ ਵੀ ਤੁਹਾਨੂੰ ਬੜੀਆਂ ਵਧੀਆ ਮਾਰਕੀਟ ਚੋਂ ਮਿਲ ਜਾਣੀਆਂ, ਜਾਂ ਪੈਂਟਾਆਕਸਾਈਡ ਮੈਂ ਇੱਕ ਫਾਰਮੂਲੇਸ਼ਨ ਦੇਖਣ ਡਿਆ ਸੀ ਕਿਸੇ ਕੰਪਨੀ ਦਾ ਪੋਟਾਸ਼ ਦਾ, ਉਹ ਵੀ ਚੰਗਾ ਸੋਰਸ ਹੈਗਾ, ਦੋ ਤਿੰਨਾਂ ਕੰਪਨੀਆਂ ਕੋਲ ਉਹ ਵੀ ਆਉਂਦਾ, ਲਾਰਡ ਰੀਲੋ ਗਰੁੱਪ ਕੋਲ ਆਉਂਦਾ, ਸ਼ਾਇਦ ਇੱਕ ਹੋਰ ਕੋਈ ਫਰਾਂਸ ਦੀ ਕੰਪਨੀ ਆਈ, ਮੈਂ ਉਹਦਾ ਦੇਖ ਰਿਹਾ ਸੀ। ਇਹ ਪ੍ਰੋਡਕਟ ਤੁਸੀਂ ਆਪਣੀ ਮਾਰਕੀਟ ਦੇ ਵਿੱਚੋਂ ਜਿਹੜੇ ਦੁਕਾਨਦਾਰ ਨਾਲ ਜੁੜੇ ਜੇ, ਉਹਨਾਂ ਨਾਲ ਸਲਾਹ ਕਰਕੇ, ਦੱਸ ਕੇ, ਲੈ ਕੇ 125 ਲੀਟਰ ਕਿੱਲੇ ਦਾ ਪਾਣੀ ਲਾਉਣਾ। 125 ਲੀਟਰ ਜਦੋਂ ਸਪਰੇਅ ਕਰਨ ਜਾਣਾ, ਤਰੇਲ ਨਾ ਹੋਵੇ ਖੇਤ ਦੇ ਵਿੱਚ, ਤਰੇਲ ਤੋਂ ਬਾਅਦ ਚ ਕਰਿਓ। ਤੇ ਐਸ ਸਟੇਜ ਦੀਆਂ ਕਣਕਾਂ ਜਿਹੜੀਆਂ ਵਾ, ਜਿਨ੍ਹਾਂ ਨੂੰ ਪਾਣੀ ਲੱਗਣ ਵਾਲਾ ਵਾ, ਸਪਰੇਅ ਕਰਕੇ ਪਾਣੀ ਵੀ ਲਾ ਲਿਓ। ਸੋ ਕਿਸਾਨ ਦੋਸਤੋ, ਖੇਤੀ ਦੇ ਸੰਦਰਭ ਦੇ ਵਿੱਚ ਕਣਕ ਦੇ, ਗੰਨੇ ਦੇ, ਮੱਕੀ ਦੇ, ਵੈਜੀਟੇਬਲ ਦੇ ਸਬੰਧ ਚ ਤੁਹਾਡਾ ਕੋਈ ਵੀ ਸਵਾਲ ਹੋਵੇ, ਮੇਰਾ ਨੰਬਰ 9216099188 ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਆ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।